ਬੀਤੇ ਸਮੇਂ ਦੇ ਵਿੱਚ ਪੰਜਾਬ ਦੇ ਜੋ ਹਾਲਾਤ ਹੋਏ, ਸਭ ਨੂੰ ਪਤਾ ਹੈ ਇੱਦਾਂ ਦੇ ਹਾਲਾਤ ਨੇ ਜਿਹੜੇ ਹੜ੍ਹਾਂ ਨੇ ਪੰਜਾਬ ਦੇ ਕੀਤੇ। ਉਸ ਦਰਦ ਤੇ ਉਸ ਜ਼ਖਮਾਂ ਤੇ ਮੱਲਮ ਲਾਉਣ ਦੇ ਲਈ ਸਾਡੇ ਨਾਲ ਇੱਥੇ ਕੁਝ ਵੀਰ ਨੇ। 11,000 ਲੀਟਰ ਡੀਜ਼ਲ ਅਤੇ 300 ਏਕੜ ਦਾ ਸੀਡ ਹੈ ਜਿਹੜਾ ਕਣਕ ਦਾ, ਉਹ ਲੈ ਕੇ ਉਹ ਇਲਾਕਿਆਂ ਦੇ ਵਿੱਚ ਜਾ ਰਹੇ ਨੇ।
ਆਪਾਂ ਵੀਡੀਓ 'ਚ ਦੇਖ ਕੇ ਅੰਦਰ ਸਾਡਾ ਬਲੁੰਦਰਿਆ ਜਾਂਦਾ ਹੈ ਜਦੋਂ ਉਹ ਹਾਲਾਤ ਸਾਡੇ ਸਾਹਮਣੇ ਆਉਂਦੇ ਆ। ਅਸੀਂ ਵੀ ਸੋਚਿਆ ਆਪਣੇ ਪਿੰਡਾਂ ਦੇ ਇਕੱਠ ਕਰੇ ਅਸੀਂ ਪੰਜ ਛੇ ਪਿੰਡਾਂ ਦੇ, ਜਿੰਨਾ ਵੀ ਤਿਲ ਫੁੱਲ ਹੋ ਸਕਦਾ ਅਸੀਂ ਉਹ ਇਕੱਠਾ ਕਰਕੇ ਅੱਜ ਤੁਹਾਡੇ ਸਾਹਮਣੇ ਇੱਥੇ ਇੱਕ ਟਰਾਲੀ ਤੇ ਇਹ ਸੀਡ ਦੀ ਫੁੱਲ 300 ਏਕੜ ਸੀਡ ਦਾ ਬੀਜ ਕਣਕ ਦਾ ਇਹਦੇ ਵਿੱਚ ਰੱਖਿਆ ਹੋਇਆ।
ਜੀ ਜੀ।
ਦੋ ਟਰਾਲੀਆਂ ਦੇ ਵਿੱਚ 11,000 ਲੀਟਰ 55 ਡਰਮ ਉਹ ਅਸੀਂ ਲੋਡ ਕਰਕੇ ਸ਼ੈੱਡ ਦੇ ਥੱਲੇ ਖੜਾਏ ਪਏ ਆ।
ਜੀ।
ਵੀਡੀਓ ਨੂੰ ਦੇਖ ਕੇ ਦੇਖੋ, ਸਾਡੇ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਵੀ ਅਸੀਂ ਆਪਣਾ ਕੋਈ ਦਿਖਾਵਾ ਕਰਕੇ ਜਾ ਰਹੇ ਹਾਂ। ਸਾਡਾ ਮਕਸਦ ਇਹ ਹੈ ਵੀ ਅਸੀਂ ਉਹ ਲੋਕਾਂ ਨੂੰ ਵੀ ਜਾਗਰੂਕ ਕਰੀਏ ਜਿਹੜੇ ਘਰਾਂ 'ਚ ਬੈਠੇ ਹੈ।
ਜਿਹੜੇ ਘਰਾਂ 'ਚ ਹਾਲੇ ਬੈਠੇ ਨੇ।
ਕਿ ਹੈ ਇਹ ਕੁਦਰਤੀ ਪੰਜਾਬ ਦੇ ਸਿਰ ਤੇ ਜਿਹੜਾ ਹੱਥ ਹੈ ਨਾ, ਫੇਰ ਵੀ ਪੰਜਾਬੀ ਲੋਕ ਦਲੇਰ ਹੈ। ਜਦੋਂ ਉਹਨਾਂ ਨਾਲ ਗੱਲ ਕਰਦੇ ਆ, ਉਹ ਫੇਰ ਵੀ ਕਹਿਣਗੇ ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਹੈ।
ਚੜ੍ਹਦੀ ਕਲਾ 'ਚ ਨੇ।
ਹਰੇਕ ਸਾਲ ਬਾਰਿਸ਼ਾਂ ਹੁੰਦੀਆਂ ਸੀਗੀਆਂ, ਪਰ ਜਿਹੜਾ ਇਸ ਵਾਰ ਨੁਕਸਾਨ ਹੋਇਆ ਉਹ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜ਼ਿਮੀਂਦਾਰਾਂ ਦਾ ਵੀ ਨੁਕਸਾਨ ਹੋਇਆ, ਹਰੇਕ ਵਰਗ ਦਾ ਨੁਕਸਾਨ ਹੋਇਆ। ਅਤੇ ਅਸੀਂ ਉਹਨਾਂ ਨੂੰ ਦੇਖਦੇ ਹੋਏ ਅਸੀਂ ਡੀਜ਼ਲ ਦੀ ਸੇਵਾ ਕੀਤੀ ਹੈ ਚਾਰ ਪਿੰਡਾਂ ਵੱਲੋਂ ਅਤੇ ਕਣਕ ਦੀ ਸੇਵਾ ਕੀਤੀ ਹੈ ਅਤੇ ਅਸੀਂ ਜੋ ਵੀ ਹੋਰ ਤਿਲ ਫੁੱਲ ਜੋ ਵੀ ਪਾਉਣਗੇ, ਅਸੀਂ ਉਹ ਲੈ ਕੇ ਜਾਵਾਂਗੇ।
ਇੱਥੋਂ ਹੈ ਵੀ 250-300 ਕਿਲੋਮੀਟਰ ਦੀ ਦੂਰੀ ਹੈ ਜੀ, ਪਰ ਨੌਜਵਾਨਾਂ 'ਚ ਉਤਸ਼ਾਹ ਇਹ ਬਹੁਤ ਹੈ ਜੀ ਅਤੇ ਉਤਸ਼ਾਹ ਦੇ ਨਾਲ ਨਾਲ ਸਹਿਯੋਗ ਦੀ ਭਾਵਨਾ ਬਹੁਤ ਜ਼ਿਆਦਾ ਹੈ ਜੀ, ਵੀ ਉਹਨਾਂ ਦਾ ਸਹਿਯੋਗ ਕਰਨਾ, ਆਪ ਵੀ ਰਲ ਕੇ ਚੱਲਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਬੀਤੇ ਸਮੇਂ ਦੇ ਵਿੱਚ ਪੰਜਾਬ ਦੇ ਜੋ ਹਾਲਾਤ ਹੋਏ, ਸਭ ਨੂੰ ਪਤਾ ਹੈ। ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਤੁਸੀਂ ਵੀਡੀਓ ਜੋ ਕਹਾਣੀਆਂ ਦੇਖ ਰਹੇ ਹੋ, ਕਿੱਦਾਂ ਦੇ ਹਾਲਾਤ ਨੇ ਜਿਹੜੇ ਹੜ੍ਹਾਂ ਨੇ ਪੰਜਾਬ ਦੇ ਕੀਤੇ। ਉਹ ਸਟੋਰੀਆਂ ਨਹੀਂ, ਉਹ ਕਹਾਣੀਆਂ ਨਹੀਂ, ਉਹ ਪੰਜਾਬ ਦਾ ਦਰਦ ਹੈ ਜਿਹੜਾ ਅਸੀਂ ਦੇਖ ਕੇ ਭਾਵੁਕ ਹੋ ਜਾਂਦੇ ਹਾਂ, ਸਾਡੀਆਂ ਅੱਖਾਂ ਨਮ ਹੋ ਜਾਂਦੀਆਂ ਨੇ। ਉਸ ਦਰਦ ਤੇ ਉਸ ਜ਼ਖਮਾਂ ਤੇ ਮੱਲਮ ਲਾਉਣ ਦੇ ਲਈ ਸਾਡੇ ਨਾਲ ਇੱਥੇ ਕੁਝ ਵੀਰ ਨੇ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਤੋਂ। ਸੋ ਉਹਨਾਂ ਵੱਲੋਂ ਵੱਡਾ ਉਪਰਾਲਾ ਹੈ ਜਿਹੜਾ ਕੀਤਾ ਜਾ ਰਿਹਾ ਹੈ। 11,000 ਲੀਟਰ ਡੀਜ਼ਲ ਅਤੇ 300 ਏਕੜ ਦਾ ਸੀਡ ਹੈ ਜਿਹੜਾ ਕਣਕ ਦਾ, ਉਹ ਲੈ ਕੇ ਉਹ ਇਲਾਕਿਆਂ ਦੇ ਵਿੱਚ ਜਾ ਰਹੇ ਨੇ। ਵੱਡਾ ਉਪਰਾਲਾ ਹੀ ਕੀਤਾ ਜਾ ਰਿਹਾ ਹੈ। ਕਿਹੜੇ ਕਿਹੜੇ ਪਿੰਡ ਸਹਿਯੋਗ ਕਰ ਰਹੇ ਨੇ, ਕਿਸ ਤਰ੍ਹਾਂ ਇਹਨਾਂ ਦੇ ਮਨ ਦੇ ਵਿੱਚ ਇਹ ਵਿਚਾਰ ਆਇਆ, ਸਾਰੀ ਗੱਲ ਕਰਾਂਗੇ। ਸਾਡੇ ਨਾਲ ਬਾਈ ਜੀ ਨੇ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਅਮਨਦੀਪ ਸਿੰਘ, ਸਾਬਕਾ ਸਰਪੰਚ ਪਿੰਡ ਰਜਿੰਦਰਗੜ੍ਹ।
ਜੀ, ਬਹੁਤ ਵੱਡਾ ਉਪਰਾਲਾ ਕਰ ਰਹੇ ਹੋ ਜੀ। ਪੰਜਾਬ ਦੇ ਨਾਲ ਹਮੇਸ਼ਾ ਪੰਜਾਬ ਖੜਿਆ, ਪਰ ਇਸ ਵਾਰ ਬਾਹਰਲੇ ਸੂਬਿਆਂ ਤੋਂ ਵੀ ਮਦਦ ਹੈ ਜਿਹੜੀ ਆ ਰਹੀ ਹੈ, ਲੋਕ ਖੜੇ ਨੇ, ਧੰਨਵਾਦ ਆ ਉਹਨਾਂ ਦਾ। ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਆਇਆ?
ਦੇਖੋ ਮਨਵਿੰਦਰ ਵੀਰ, ਸਭ ਤੋਂ ਪਹਿਲਾਂ ਅਸੀਂ ਉਸ ਇਲਾਕੇ ਦਾ, ਦੇਖੋ ਵੀਡੀਓ ਤਾਂ ਆਪਾਂ ਦੇਖ ਹੀ ਰਹੇ ਹਾਂ, ਆਪਾਂ ਵੀਡੀਓ 'ਚ ਦੇਖ ਕੇ ਅੰਦਰ ਸਾਡਾ ਬਲੁੰਦਰਿਆ ਜਾਂਦਾ ਹੈ ਜਦੋਂ ਉਹ ਹਾਲਾਤ ਸਾਡੇ ਸਾਹਮਣੇ ਆਉਂਦੇ ਆ। ਪਰ ਅਸੀਂ ਫੇਰ ਉੱਥੋਂ ਫਲੱਡ ਦਾ ਜਦੋਂ ਪਾਣੀ ਡਾਊਨ ਹੋਇਆ, 40 ਪਿੰਡਾਂ ਦਾ ਤਕਰੀਬਨ ਅਸੀਂ ਸਰਵੇ ਕਰਿਆ ਵੀ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦਾ ਉਹਨਾਂ ਦਾ ਨੁਕਸਾਨ ਹੋਇਆ ਹੈ। ਉਹਦੇ ਵਿੱਚ ਦੇਖੋ, ਇੱਕ ਪੰਜਾਬ ਦੀ ਜੋ ਸਭ ਤੋਂ ਵੱਡੀ ਰੀਤ ਹੈ, ਜੋ ਸਾਡੇ ਗੁਰੂਆਂ ਪੀਰਾਂ ਨੇ ਪੰਜਾਬੀਆਂ ਦੇ ਸਿਰ ਤੇ ਹੱਥ ਰੱਖ ਕੇ ਸਾਨੂੰ ਸਿਖਾਇਆ ਹੈ ਵੀ ਕਿਸੇ ਦੀ ਹੈਲਪ ਕਿਸ ਤਰ੍ਹਾਂ ਕਰਨੀ ਹੈ, ਕਿਸੇ ਦੇ ਮੋਢੇ ਨਾਲ ਮੋਢਾ ਲਾ ਕੇ ਕਿਸ ਤਰ੍ਹਾਂ ਖੜਨਾ ਹੈ। ਉਹ ਚੀਜ਼ ਨੇ ਅੱਜ ਜਿਸ ਤਰ੍ਹਾਂ ਆਪਾਂ ਦੇਖਦੇ ਹੁੰਦੇ ਸੀ ਦਿੱਲੀ ਦਾ ਧਰਨਾ ਜਦੋਂ ਲੱਗਿਆ, ਜਿੰਨੀਆਂ ਸਟੇਟਾਂ ਪੰਜਾਬ ਦੇ ਨਾਲ ਲੱਗਦੀਆਂ, ਹਰਿਆਣਾ ਹੋ ਗਿਆ, ਯੂਪੀ ਹੋ ਗਿਆ, ਰਾਜਸਥਾਨ ਹੋ ਗਿਆ, ਅੱਜ ਉੱਥੋਂ ਦੇ ਲੋਕ ਵੀ ਇਹ ਚੀਜ਼ ਨੂੰ ਦੇਖ ਕੇ ਸਾਡੇ ਨਾਲ ਉਹ ਹਲਕੇ ਦੇ ਵਿੱਚ ਸੇਵਾ ਕਰ ਰਹੇ ਸੀਗੇ। ਉਹਨਾਂ ਦੇ ਦੇਖਣ ਦੇ ਨਾਲ ਨਾਲ ਅਸੀਂ ਵੀ ਸੋਚਿਆ, ਆਪਣੇ ਪਿੰਡਾਂ ਦੇ ਇਕੱਠ ਕਰੇ ਅਸੀਂ ਪੰਜ ਛੇ ਪਿੰਡਾਂ ਦੇ, ਉਹਨਾਂ ਨੌਜਵਾਨਾਂ ਨਾਲ, ਉਹ ਬਜ਼ੁਰਗਾਂ ਨਾਲ ਅਸੀਂ ਗੱਲਾਂ ਕਰੀਆਂ ਵੀ ਯਾਰ ਆਪਾਂ ਇਕੱਠੇ ਹੋ ਕੇ ਆਪਾਂ ਵੀ ਉਹ ਲੋਕਾਂ ਦੀ ਬਾਂਹ ਫੜੀਏ, ਜਿੰਨਾ ਵੀ ਤਿਲ ਫੁੱਲ ਹੋ ਸਕਦਾ ਹੈ, ਅਸੀਂ ਉਹ ਇਕੱਠਾ ਕਰਕੇ ਅੱਜ ਤੁਹਾਡੇ ਸਾਹਮਣੇ ਇੱਥੇ ਇੱਕ ਟਰਾਲੀ ਤੇ ਇਹ ਸੀਡ ਦੀ ਫੁੱਲ 300 ਏਕੜ ਸੀਡ ਦਾ ਬੀਜ ਕਣਕ ਦਾ ਇਹਦੇ ਵਿੱਚ ਰੱਖਿਆ ਹੋਇਆ ਹੈ।
ਜੀ। ਜੀ।
ਦੋ ਟਰਾਲੀਆਂ ਦੇ ਵਿੱਚ 11,000 ਲੀਟਰ, 55 ਡਰਮ ਉਹ ਅਸੀਂ ਲੋਡ ਕਰਕੇ ਸ਼ੈੱਡ ਦੇ ਥੱਲੇ ਖੜਾਏ ਪਏ ਆ।
ਜੀ।
ਉੱਥੇ ਜਾ ਕੇ ਅਸੀਂ ਉਹ ਕਿਸਾਨਾਂ ਦੀ ਸੇਵਾ ਕਰਨੀ ਹੈ। ਉਸ ਤੋਂ ਬਾਅਦ ਜੇ ਸਾਡੇ ਕੋਲ ਫੇਰ ਵੀ ਸਾਡੇ ਕੋਲ ਡੀਜ਼ਲ ਕੋਈ ਜਾਂ ਇਸ ਤਰ੍ਹਾਂ ਦੀ ਸਮੱਗਰੀ ਬਚਦੀ ਹੈ, ਜਿਸ ਤਰ੍ਹਾਂ ਹੁਣ ਦੇਖ ਹੀ ਰਹੇ ਹੈ ਹਾਲਾਤ ਫੇਰ ਨਾਜ਼ੁਕ ਹੋ ਰਹੇ ਹੈ, ਡੈਮ ਦੇ ਵਿੱਚ ਪਾਣੀ 1679 ਫੁੱਟ ਤੇ ਪਹੁੰਚ ਗਿਆ, ਤਾਂ ਉਹ ਫੇਰ ਪਾਣੀ ਵਧਣ ਦਾ ਖਾਸ ਹੈ।
ਜੀ।
ਅਸੀਂ ਉੱਥੇ ਬੰਨਾਂ ਤੇ ਵੀ ਜਾ ਕੇ ਡੀਜ਼ਲ ਦੀ ਸੇਵਾ ਕਰਾਂਗੇ। ਤੁਹਾਡੀ ਜਿਸ ਤਰ੍ਹਾਂ ਇਹ ਵੀਡੀਓ ਨੂੰ ਅੱਗੇ ਕਹਿੰਦੇ ਦੇਖਣਗੇ ਮੇਰੇ ਕੋਈ ਕਿਸਾਨ ਭਰਾ ਜਾਂ ਨੌਜਵਾਨ ਵੀਰ ਹੈ ਜਾਂ ਬਜ਼ੁਰਗ ਹੈ, ਅਸੀਂ ਹੱਥ ਬੰਨ੍ਹ ਕੇ ਇੱਕ ਬੇਨਤੀ ਕਰਦੇ, ਐਸੇ ਤਰ੍ਹਾਂ ਵੀਡੀਓ ਨੂੰ ਦੇਖ ਕੇ। ਦੇਖੋ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਵੀ ਅਸੀਂ ਆਪਣਾ ਕੋਈ ਦਿਖਾਵਾ ਕਰਕੇ ਜਾ ਰਹੇ ਹਾਂ। ਸਾਡਾ ਮਕਸਦ ਇਹ ਹੈ ਵੀ ਅਸੀਂ ਉਹ ਲੋਕਾਂ ਨੂੰ ਵੀ ਜਾਗਰੂਕ ਕਰੀਏ ਜਿਹੜੇ ਘਰਾਂ 'ਚ ਬੈਠੇ ਆ ਹਜੇ, ਵੀ ਤੁਸੀਂ ਇਸ ਤਰ੍ਹਾਂ ਹੀ ਉਪਰਾਲਾ ਕਰਕੇ ਦੋ ਦੋ, ਚਾਰ ਚਾਰ, ਪੰਜ ਪੰਜ ਪਿੰਡ ਇਕੱਠੇ ਹੋ ਕੇ ਆਪਾਂ ਹੰਭਲਾ ਮਾਰੀਏ।
ਜਿਹੜੇ ਘਰਾਂ 'ਚ ਹਾਲੇ
ਦੇਖੋ, ਸਰਕਾਰਾਂ ਤੇ ਉਮੀਦ ਸਾਨੂੰ ਰੱਖਣੀ ਨਹੀਂ ਚਾਹੀਦੀ, ਪਰ ਫੇਰ ਵੀ ਅਸੀਂ ਬੇਨਤੀ ਕਰਦੇ ਹਾਂ, ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੇ ਸਟੇਟ ਦੀ ਦੁਨੀਆ ਦਾ ਹੱਥ ਫੜਨਾ, ਲੋਕਾਂ ਦਾ ਹੱਥ ਫੜਨਾ, ਪਰ ਉਹ ਤੋਂ ਪਹਿਲਾਂ ਬਹੁਤ ਜ਼ਿਆਦਾ ਸੇਵਾ ਰਾਜਸਥਾਨ ਤੋਂ ਆ ਰਹੀ ਹੈ, ਆਪਣਾ ਯੂਪੀ ਤੋਂ ਜਿਹੜੇ ਉੱਥੇ ਕਰ ਰਹੇ।
ਜੀ।
ਐਸੇ ਤਰ੍ਹਾਂ ਅਸੀਂ ਵੀ ਆਪਣੇ ਪੰਜਾਬ ਦੇ ਜਿੰਨੇ ਵੀ ਲੋਕ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਪੰਜ ਪੰਜ ਚਾਰ ਚਾਰ ਪਿੰਡ ਇਕੱਠੇ ਹੋ ਕੇ ਬਣਾ ਕੇ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਈਏ ਆਪਾਂ।
ਜੀ ਜੀ। ਤੇ ਉੱਥੇ ਕਿੱਦਾਂ ਦੇ ਹਾਲਾਤ ਨੇ ਜੀ ਜਿਹੜੇ ਦੇਖ ਕੇ ਆਏ ਹੋ ਤੁਸੀਂ, ਪਿੰਡਾਂ ਦੇ ਵਿੱਚ ਸਰਵੇ ਕੀਤਾ ਜੀ?
ਦੇਖੋ, ਹਾਲਾਤ ਤਾਂ ਮਨਵਿੰਦਰ ਵੀਰ ਬਹੁਤ ਗੰਭੀਰ ਹੈ। ਉਹਦੇ ਵਿੱਚ ਜਦੋਂ ਫਲੱਡ ਪੂਰਾ ਜ਼ੋਰ ਤੇ ਸੀਗਾ, ਉਸ ਟਾਈਮ ਤਾਂ ਦੇਖੋ ਆਪਾਂ ਕਿਸੇ ਪਿੰਡ ਦੇ ਵਿੱਚ ਨਹੀਂ ਵੜ ਸਕਦੇ। ਜਦੋਂ ਪਾਣੀ ਡਾਊਨ ਹੋਇਆ, ਵੱਡੀਆਂ ਵੱਡੀਆਂ ਬਿਲਡਿੰਗਾਂ ਹੈ, ਉਹਨਾਂ ਦੇ ਵਿੱਚ ਤਰੇੜਾਂ ਆ ਗਈਆਂ। ਉਹਨਾਂ ਦੇ ਬੱਚੇ ਜਿਹੜੇ ਕਹਿੰਦੇ ਪੜ੍ਹਾਈ ਪੱਖ ਤੋਂ ਵੀ ਵਾਂਝੇ ਹੋ ਗਏ, ਘਰਾਂ ਬੈਠੇ ਹੈ। ਉਹਨਾਂ ਦਾ ਜਿੰਨਾ ਇਲੈਕਟ੍ਰੋਨਿਕ ਸਮਾਨ ਹੈ, ਉਹਨਾਂ 'ਚ ਵੀ ਪ੍ਰੋਬਲਮ ਆਈ ਹੈ। ਜਿੰਨੀ ਮਸ਼ੀਨਰੀ ਹੈ, ਜੇ ਹੁਣ ਮੰਨ ਲਓ ਟਰੈਕਟਰ ਖੜਾ ਹੈ, ਕਿਸੇ ਦੀ ਗੱਡੀ ਖੜੀ ਹੈ, ਉਹਦੇ ਵੀ ਹਾਲਤ ਖਰਾਬ ਹੋਏ ਹੈ। ਬਾਕੀ ਕਹਿੰਦਾ ਘਰਾਂ ਦੇ ਵਿੱਚ ਗਾਰ ਵੜ ਗਈ, ਸਾਡੇ ਜਿੰਨੀਆਂ ਮਾਵਾਂ ਭੈਣਾਂ ਹੈ, ਉਹਨਾਂ ਦੇ ਕੱਪੜੇ ਸਾਂਭੇ, ਉਹ ਵੀ ਖਰਾਬ ਹੋ ਗਏ। ਹਾਲਤ ਜ਼ਿਆਦਾ ਨਾਜ਼ੁਕ ਬਣੇ ਵੇ ਤੇ। ਪਰ ਦੇਖੋ, ਇੱਕ ਹੈ ਇਹ ਕੁਦਰਤੀ ਪੰਜਾਬ ਦੇ ਸਿਰ ਤੇ ਜਿਹੜਾ ਹੱਥ ਹੈ ਨਾ, ਫੇਰ ਵੀ ਪੰਜਾਬੀ ਲੋਕ ਦਲੇਰ ਹੈ। ਜਦੋਂ ਉਹਨਾਂ ਨਾਲ ਗੱਲ ਕਰਦੇ ਆ, ਉਹ ਫੇਰ ਵੀ ਕਹਿਣਗੇ ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਹੈ, ਪਰਮਾਤਮਾ ਫੇਰ ਸਾਨੂੰ ਕਹਿਣਾ ਹੈ, ਖੁਸ਼ੀਆਂ ਬਖਸ਼ੂਗਾ।
ਚੜ੍ਹਦੀ ਕਲਾ। ਜੀ ਜੀ। ਹੋਰ ਵੀ ਵੀਰ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ?
ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ।
ਦਿਲਪ੍ਰੀਤ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਬਹੁਤ ਵੱਡਾ ਉਪਰਾਲਾ ਹੈ ਜਿਹੜਾ ਕੀਤਾ ਗਿਆ ਉਧਰ ਦੇ ਹਾਲਾਤਾਂ ਨੂੰ, ਤੇ ਇਹ ਉਪਰਾਲਾ ਕਿਸ ਤਰ੍ਹਾਂ ਤੁਹਾਡੇ ਮਨ 'ਚ ਆਇਆ?
ਦੇਖੋ, ਜਦੋਂ ਉਧਰ ਹੜ੍ਹ ਦੀ ਆਪਾਂ ਵੀਡੀਓ ਦੇਖਣੀਆਂ ਸਟਾਰਟ ਕੀਤੀਆਂ ਨੇ, ਜਦੋਂ ਮਤਲਬ ਪਾਣੀ ਆਇਆ ਉਧਰ, ਉਸ ਤੋਂ ਬਾਅਦ ਜੋ ਉੱਥੇ ਦੀ ਕੰਡੀਸ਼ਨ, ਜੋ ਉੱਥੋਂ ਦੀਆਂ ਵੀਡੀਓ ਪੈਂਦੀਆਂ, ਮਤਲਬ ਅਸੀਂ ਦੇਖਦੇ ਰਹੇ ਹਾਂ ਇੱਥੇ, ਤੇ ਉਹ ਵੀਡੀਓ ਨੂੰ ਦੇਖਦੇ ਹੋਏ ਸਾਡੇ ਪਿੰਡ ਦੇ ਨਗਰ ਵੱਲੋਂ ਤੇ ਸਾਡੇ ਕਲੱਬ ਵੱਲੋਂ ਇੱਕ ਇਹੀ ਵਿਚਾਰ ਵਟਾਂਦਰਾ ਕਰਿਆ ਗਿਆ ਵੀ ਆਪਾਂ ਜਿੰਨੇ ਜੋਗੇ ਹੈਗੇ ਆ ਵੀ ਆਪਾਂ ਸੇਵਾ ਕਰਨੀ ਹੈ। ਸੋ ਅੱਜ ਆਪਾਂ ਇੱਕ ਤੁਹਾਡੇ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਇੱਕ ਇਹ ਵੀ ਸਿੰਗਰ ਜਿਹੜੇ ਆਰਟਿਸਟ ਵੱਡੇ ਵੱਡੇ ਉੱਥੇ ਆਉਂਦੇ ਰਹੇ ਆ, ਜਿਹੜੇ ਕਹਿੰਦੇ ਰਹੇ ਅਸੀਂ 10 ਪਿੰਡ ਅਡਾਪਟ ਕੀਤੇ ਆ, ਅਸੀਂ 15 ਪਿੰਡ ਅਡਾਪਟ ਕੀਤੇ ਆ। ਇੱਕ ਅਸੀਂ ਉਹਦੇ ਰਿਗਾਰਡਿੰਗ ਵੀ ਅਸੀਂ ਵੀਡੀਓ ਪਾਉਂਦੇ ਰਹੇ ਆ ਵੀ ਉਹਨਾਂ ਦੀਆਂ ਲਿਸਟਾਂ ਜਾਰੀ ਕੀਤੀਆਂ ਜਾਣ। ਹੁਣ ਮੰਨ ਲਓ ਅਸੀਂ ਜਾ ਰਹੇ ਹਾਂ, ਸਾਨੂੰ ਪਤਾ ਨਹੀਂ ਉਧਰ ਦੀ, ਨਾ ਤਾਂ ਆਪਣੀ ਇੰਨੀ ਦੂਰ ਕੋਈ ਰਿਸ਼ਤੇਦਾਰੀਆਂ ਨੇ, ਆਪਣੇ ਲਈ ਤਾਂ ਹਰ ਇੱਕ ਨਵਾਂ ਚਿਹਰਾ ਹੈ ਆਪਾਂ ਨੂੰ ਨਹੀਂ ਪਤਾ, ਇੱਕੋ ਟੱਬਰ ਦੇ ਪੰਜ ਜੀ ਖੜੇ ਆ, ਨਵੇਂ ਚਿਹਰੇ ਆ ਆਪਣੇ ਲਈ।
ਜੀ।
ਉਹ ਪਿੰਡਾਂ ਦੀਆਂ ਜਿਹੜੀਆਂ ਲਿਸਟਾਂ ਦਿੱਤੀਆਂ ਜਾਣ, ਉਹਦੇ 'ਚ ਸਾਨੂੰ ਵੀ ਪਤਾ ਲੱਗੇ ਵੀ ਅਸੀਂ ਕਿਹੜੇ ਪਿੰਡਾਂ 'ਚ ਸੇਵਾ ਕਰਨੀ ਹੈ, ਕਿਹੜਿਆਂ 'ਚ ਨਹੀਂ ਕਰਨੀ।
ਕਿਹੜੇ ਉਹਨਾਂ ਨੇ ਜਿਹੜੇ ਗੋਦ ਲੈ ਲਏ ਨੇ।
ਹਾਂ, ਜਿਹੜੇ ਅਡਾਪਟ ਕੀਤੇ ਆ। ਹੁਣ ਹਰੇਕ ਜ਼ਿਲ੍ਹੇ ਦਾ ਐ ਨਹੀਂ ਆਪਾਂ ਕਹਿੰਦੇ ਵੀ ਦੋ ਦੋ ਚਾਰ ਚਾਰ ਪਿੰਡ ਗਏ ਆ, ਸੌਆਂ ਦੀ ਤਾਦਾਦ ਦੇ ਵਿੱਚ ਪਿੰਡਾਂ ਜਿਹੜੇ ਪਾਣੀ ਦੇ ਪ੍ਰਭਾਵ ਥੱਲੇ ਆਏ ਆ। ਤਾਂ ਲਗਭਗ ਜਿਹੜਾ ਕਿਹਾ ਜਾਂਦਾ 2000 ਪਿੰਡ ਤੋਂ 2500 ਦੇ ਵਿੱਚ ਵਿੱਚ ਜਿਹੜਾ ਪਿੰਡ ਹੈ ਜਿਹੜਾ ਉਹ ਪਾਣੀ ਦੇ ਪ੍ਰਭਾਵ 'ਚ ਆਇਆ। ਉਹਨਾਂ ਦਾ ਖੇਤੀ ਰਕਬਾ ਕਿੰਨਾ ਕੁ ਹੈ ਤਾਂ ਉਹ ਆਪਾਂ ਗਿਣਤੀ 'ਚ ਨਹੀਂ ਲੈ ਸਕਦੇ।
ਸੋ ਜੀ, ਵੱਡੀ ਮਾਰ ਆ।
ਮਾਰ ਵੱਡੀ ਹੈ ਜਾਣੀ।
ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹਰਮਨਦੀਪ ਸਿੰਘ ਹੈ ਜੀ, ਪਿੰਡ ਚੁੰਨੀ ਮਾਜਰਾ।
ਜੀ, ਕਿਸ ਤਰ੍ਹਾਂ ਦੇਖਦੇ ਹੋ ਜੀ ਜੋ ਕੁਦਰਤ ਦੀ ਮਾਰ ਪਈ ਆ ਤੇ ਵੱਡਾ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਪਿੰਡਾਂ ਵੱਲੋਂ?
ਦੇਖੋ ਜੀ, ਹਰੇਕ ਸਾਲ ਬਾਰਿਸ਼ਾਂ ਹੁੰਦੀਆਂ ਸੀਗੀਆਂ, ਪਰ ਜਿਹੜਾ ਇਸ ਵਾਰ ਨੁਕਸਾਨ ਹੋਇਆ ਉਹ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜ਼ਿਮੀਂਦਾਰਾਂ ਦਾ ਵੀ ਨੁਕਸਾਨ ਹੋਇਆ, ਹਰੇਕ ਵਰਗ ਦਾ ਨੁਕਸਾਨ ਹੋਇਆ। ਅਤੇ ਅਸੀਂ ਉਹਨਾਂ ਨੂੰ ਦੇਖਦੇ ਹੋਏ ਅਸੀਂ ਡੀਜ਼ਲ ਦੀ ਸੇਵਾ ਕੀਤੀ ਹੈ ਚਾਰ ਪਿੰਡਾਂ ਵੱਲੋਂ ਅਤੇ ਕਣਕ ਦੀ ਸੇਵਾ ਕੀਤੀ ਹੈ, ਅਤੇ ਅਸੀਂ ਜੋ ਵੀ ਹੋਰ ਤਿਲ ਫੁੱਲ ਜੋ ਵੀ ਪਾਉਣਗੇ ਅਸੀਂ ਉਹ ਲੈ ਕੇ ਜਾਵਾਂਗੇ ਨਾਲ।
ਜੀ ਜੀ, ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਅਸੀਂ ਰਜਿੰਦਰਗੜ੍ਹ ਦੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਅਤੇ ਫਿਰ ਪਿੰਡਾਂ ਦਾ, ਜਿਵੇਂ ਚੁੰਨੀ ਮਾਜਰਾ ਹੋਇਆ, ਸਾਧੂਗੜ੍ਹ ਹੋਇਆ ਜੀ, ਜਰਵੇੜੀ ਗਹਿਲਾਂ ਹੋਇਆ ਅਤੇ ਢੋਲਾਂ ਹੋਇਆ, ਹੋਰ ਜਿੰਨੇ ਪਿੰਡ ਸਾਡੇ ਨਾਲ ਜੁੜੇ ਆ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੇ ਇੱਕ ਛੋਟੇ ਜਿਹੇ ਉਪਰਾਲੇ ਨੂੰ ਐਡਾ ਬੜਾ ਕਰਤਾ ਵੀ ਅਸੀਂ ਡੀਜ਼ਲ ਅਤੇ ਕਣਕ ਲੈ ਕੇ ਚੱਲੇ ਹਾਂ ਜੀ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਅਤੇ ਇੱਥੋਂ ਹੈ ਵੀ 250-300 ਕਿਲੋਮੀਟਰ ਦੀ ਦੂਰੀ ਹੈ ਜੀ, ਪਰ ਨੌਜਵਾਨਾਂ 'ਚ ਉਤਸ਼ਾਹ ਹੀ ਬਹੁਤ ਹੈ ਜੀ ਅਤੇ ਉਤਸ਼ਾਹ ਦੇ ਨਾਲ ਨਾਲ ਸਹਿਯੋਗ ਦੀ ਭਾਵਨਾ ਬਹੁਤ ਜ਼ਿਆਦਾ ਹੈ ਜੀ, ਵੀ ਉਹਨਾਂ ਦਾ ਸਹਿਯੋਗ ਕਰਨਾ, ਆਪ ਵੀ ਰਲ ਕੇ ਚੱਲਣਾ ਜੀ।
ਜੀ। ਜੀ।
ਇਹਦੇ ਨਾਲ ਦੋ ਚੀਜ਼ਾਂ ਸਾਹਮਣੇ ਆਉਂਦੀਆਂ, ਇੱਕ ਤਾਂ ਭਾਈਚਾਰਾ ਜਿਹੜਾ ਇੱਥੋਂ ਵੀ ਇਕੱਠਾ ਕਰਕੇ ਲੈ ਕੇ ਜਾ ਰਹੇ ਹਾਂ, ਦੂਜਾ ਮਦਦ ਜੀ।
ਮੇਨ ਜਿਹੜੀ ਸਾਡਾ ਜਿੱਦਣ ਤੋਂ ਅਸੀਂ ਉਗਰਾਹੀ ਸ਼ੁਰੂ ਕੀਤੀ ਹੈ ਉਦਣ ਤੋਂ ਸਾਡਾ ਇਹੀ ਮਕਸਦ ਰਿਹਾ।
ਜੀ,
ਹੁਣ ਤੱਕ ਅਸੀਂ ਵੀਡੀਓ ਇਹਦੀਆਂ ਪ੍ਰੋਪਰ ਬਣਾ ਕੇ ਪਾਉਂਦੇ ਰਹੇ ਹਾਂ ਵੀ ਜਿਵੇਂ ਮਤਲਬ ਅਸੀਂ ਪੰਜ ਪਿੰਡ ਜਾਂ ਚਾਰ ਪਿੰਡ ਜੁੜ ਕੇ ਇੱਕ ਟੀਮ ਵਧੀਆ ਆਪਣੇ ਟੀਮ ਵਰਕ ਕਰਾਂਗੇ ਹਨਾ, ਤਾਂ ਉਹਦੇ 'ਚ ਉਗਰਾਹੀ ਦੀ ਵੀ ਆਪਣੀ ਜਿਹੜੀ ਸੇਵਾ ਚੰਗੀ ਹੋਗੀ, ਕਿਉਂਕਿ ਇਕੱਲਾ ਪਿੰਡ ਹੈ, ਮੰਨ ਲਓ ਹੁਣ ਸਾਡਾ ਪਿੰਡ ਹੈ ਜੀ, 2, 4, 5 ਲੱਖ ਦੀ ਜਿਹੜੀ ਸੇਵਾ ਹੁੰਦੀ ਹੈ ਉਹਦੇ ਨਾਲ ਕੁਝ ਨਹੀਂ ਆਪਾਂ ਸੇਵਾ ਕਰ ਸਕਦੇ। ਇੰਨੇ ਕੁ ਦਾ ਜੇ ਡੀਜ਼ਲ ਦੇਵਾਂਗੇ ਜਾਂ ਸੀਡ ਵੀ ਦੇਵਾਂਗੇ ਤਾਂ ਉਹਦੀ ਮਾਤਰਾ ਬੜੀ ਘੱਟ ਜੂਗੀ, ਤਾਂ ਉਹਦੇ ਨਾਲ ਆਪਾਂ ਪੂਰੇ ਪਿੰਡ ਦੀ ਵੀ ਸੇਵਾ ਕਰ ਨਹੀਂ ਸਕਦੇ। ਹੁਣ ਜਾਣੀ ਜੇ ਅਸੀਂ ਮਤਲਬ ਸਾਡੇ ਕੋਲ ਇੰਨਾ ਕੁ ਫੰਡ ਅਰੇਂਜ ਹੋ ਗਏ ਤੇ ਵੀ ਅਸੀਂ ਇੱਕ ਪਿੰਡ ਨੂੰ ਪ੍ਰੋਪਰ ਅਡਾਪਟ ਕੀਤਾ ਤੇ ਉਹ ਪਿੰਡ ਦੀਆਂ ਲਿਸਟਾਂ ਆਈਆਂ ਸਾਡੇ ਕੋਲੇ ਤੇ ਅਸੀਂ ਉਹਦੀ ਵਧੀਆ ਸੇਵਾ ਕਰ ਸਕਦੇ ਹਾਂ ਜੀ।
ਸੋ ਵੱਡਾ ਉਪਰਾਲਾ ਵੀਰਾਂ ਵੱਲੋਂ ਕੀਤਾ ਗਿਆ ਹੈ। ਸੋ ਹੋਰ ਵੀ ਵੀਰਾਂ ਨੂੰ ਬੇਨਤੀ ਆ, ਜਿਹੜੇ ਵੀਰ ਘਰਾਂ 'ਚ ਬੈਠੇ ਨੇ ਉਹ ਜ਼ਰੂਰ ਇਦਾਂ ਦਾ ਉਪਰਾਲਾ ਕਰਨ, ਜਿਹੜੇ ਸਾਡੇ ਭਰਾ ਨੇ ਜਿਨ੍ਹਾਂ ਤੇ ਵਕਤ ਪਿਆ ਹੈ ਉਹਨਾਂ ਦੀ ਮਦਦ ਆ ਜਿਹੜੀ ਕੀਤੀ ਜਾ ਸਕੇ। ਸੋ ਜ਼ਰੂਰ ਉਪਰਾਲਾ ਕੀਤਾ ਜਾਵੇ। ਜਿਹੜੇ ਵੀਰ ਫਾਲਤੂ, ਅਸੀਂ ਨਹੀਂ ਕਹਿੰਦੇ ਕਿ ਖਰਚੇ ਨਾ ਕਰੋ, ਪਰ ਜਿੱਦਾਂ ਦੇਖ ਰਹੇ ਹਾਂ ਟੂਰਨਾਮੈਂਟਾਂ ਤੇ ਇਹ ਸਮਾਂ ਸਾਡੇ ਤੇ ਵਕਤ ਪਿਆ ਹੈ, ਸਾਡੇ ਪੰਜਾਬ ਦੇ ਨਾਲ ਪੰਜਾਬ ਨੂੰ ਇਹ ਖੜਨਾ ਪੈਣਾ ਹੈ। ਸੋ ਉਹ ਚੀਜ਼ਾਂ ਰੋਕ ਕੇ ਇਸ ਵਾਰ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਸਾਡੇ ਭਰਾ ਨੇ ਜਿਹੜੇ ਉਹ ਫੇਰ ਉੱਭਰ ਕੇ ਅੱਗੇ ਆ ਸਕਣ, ਉਹ ਆਪਣੀ ਖੁਸ਼ਹਾਲੀ ਦੀ ਜ਼ਿੰਦਗੀ, ਆਪਣੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ ਬਣਾ ਸਕਣ, ਇਦਾਂ ਦੇ ਉਪਰਾਲੇ ਕਰਨ। ਸੋ ਅਸੀਂ ਤੁਹਾਨੂੰ ਅਜਿਹੀ ਜਾਣਕਾਰੀ ਦਿੰਦੇ ਰਹਾਂਗੇ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।